ਸ਼੍ਰੋਮਣੀ akali dal ਅੰਦਰ ਜਿਸ ਤਰੀਕੇ ਦੇ ਨਾਲ ਬਗਾਵਤ ਚੱਲ ਰਹੀ ਹੈ, ਤਾਂ ਹੁਣ ਇਸੇ ਦਰਮਿਆਨ ਮੰਥਨ ਹੋਣੇ ਵੀ ਸ਼ੁਰੂ ਹੋ ਚੁੱਕੇ ਨੇ। ਚੰਡੀਗੜ੍ਹ ਸਥਿਤ ਸੁਖਬੀਰ ਸਿੰਘ ਬਾਦਲ ਦੀ ਰਿਹਾਇਸ਼ ਤੇ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕਾਰਜਕਾਰੀ ਪ੍ਰਧਾਨ balwinder singh bhundar ਸਣੇ ਹੋਰ ਸੀਨੀਅਰ ਆਗੂ ਹਾਜ਼ਰ ਰਹੇ ਨੇ। ਡਾਕਟਰ ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ, ਹੀਰਾ ਸਿੰਘ ਗਾਬੜੀਆ ਇਸ ਮੌਕੇ ਤੇ ਹਾਜ਼ਰ ਰਹੇ ਨੇ। akali dal ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਚਰਚਾ ਕੀਤੀ ਗਈ ਹੈ। ਕਈ ਅਕਾਲੀ ਆਗੂਆਂ ਨੇ ਅੰਤਰਿਮ ਕਮੇਟੀ ਦੇ ਫੈਸਲੇ ਦਾ ਵਿਰੋਧ ਕੀਤਾ ਸੀ, ਜਿਸ ਤੋਂ ਬਾਅਦ ਇਹ ਅਚਨਚੇਤ ਜਿਹੜੀ ਹੈ ਮੀਟਿੰਗ ਕੀਤੀ ਗਈ, ਮੰਥਨ ਹੋਇਆ। ਚੰਡੀਗੜ੍ਹ ਸਥਿਤ ਸੁਖਬੀਰ ਸਿੰਘ ਬਾਦਲ ਦੀ ਰਿਹਾਇਸ਼ ਤੇ ਮੰਥਨ ਹੋਇਆ, ਜਿਸ ਦੇ ਵਿੱਚ ਕਾਰਜਕਾਰੀ ਪ੍ਰਧਾਨ balwinder singh bhundar ਸਣੇ ਤਮਾਮ ਸੀਨੀਅਰ ਆਗੂ ਨੇ ਜਿਹੜੇ ਉਹ ਹਾਜ਼ਰ ਰਹੇ ਨੇ। ਐਕਸਕਲੂਸਿਵ ਤਸਵੀਰਾਂ Zee Punjab Haryana Himachal ਦੇ ਮਾਧਿਅਮ ਰਾਹੀਂ ਤੁਸੀਂ ਦੇਖ ਪਾ ਰਹੇ ਹੋ ਕਿ ਚੰਡੀਗੜ੍ਹ ਸਥਿਤ ਰਿਹਾਇਸ਼ ਸੁਖਬੀਰ ਸਿੰਘ ਬਾਦਲ ਦੀ, ਉੱਥੇ ਮੰਥਨ ਹੋਇਆ। ਸੋ ਕਾਰਜਕਾਰੀ ਪ੍ਰਧਾਨ ਸਣੇ ਡਾਕਟਰ ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ, ਹੀਰਾ ਸਿੰਘ ਗਾਬੜੀਆ ਇਸ ਮੌਕੇ ਤੇ ਉੱਥੇ ਪਹੁੰਚੇ ਨੇ। ਐਕਸਕਲੂਸਿਵ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ Zee Punjab Haryana Himachal ਦੇ ਮਾਧਿਅਮ ਰਾਹੀਂ। ਜਿਸ ਤਰੀਕੇ ਦੇ ਨਾਲ ਸ਼੍ਰੋਮਣੀ akali dal ਅੰਦਰ ਆਪੋ ਆਪਣੀ ਪ੍ਰਤੀਕਿਰਿਆਵਾਂ ਜਨਤਕ ਕੀਤੀਆਂ ਜਾ ਰਹੀਆਂ ਨੇ, ਤਾਂ ਉਹ ਤੋਂ ਬਾਅਦ ਹੁਣ ਮੰਥਨ ਹੋ ਰਹੇ ਨੇ। ਸੁਖਬੀਰ ਸਿੰਘ ਬਾਦਲ ਦੀ ਰਿਹਾਇਸ਼ ਤੇ ਮੰਥਨ ਹੋਇਆ। ਤਾਂ ਤਫਸੀਲ ਦੇ ਨਾਲ ਅਪਡੇਟ ਲੈ ਲੈਂਦੇ ਆ। ਸਹਿਯੋਗੀ ਕਮਲਦੀਪ ਸਿੰਘ ਲਾਈਵ ਬਣੇ ਨੇ। ਕਮਲ, ਅੱਜ ਦਾ ਜਿਹੜਾ ਕਮਲ ਮੇਰੀ ਆਵਾਜ਼ ਆ ਰਹੀ ਆ, ਤਾਂ ਮੌਜੂਦਾ ਸਮੇਂ ਦੀ ਜਿਹੜੀ ਸਥਿਤੀ ਉਸ ਦੇ ਬਾਰੇ ਜਿਹੜੀ ਹੈ ਜ਼ਰੂਰ ਜਾਣਕਾਰੀ ਸਾਂਝੀ ਕਰ ਦਿਓ, ਜਿਹੜਾ ਮੰਥਨ ਹੋਇਆ। ਸੋ ਮੁੜ ਤੋਂ ਸੰਪਰਕ ਸਾਧਨ ਦੀ ਕੋਸ਼ਿਸ਼ ਕਰ ਰਹੀ ਸਾਡੀ ਟੈਕਨੀਕਲ ਟੀਮ, ਸੰਪਰਕ ਪ੍ਰੋਪਰ ਤਰੀਕੇ ਨਾਲ ਸਹਿਯੋਗੀ ਕਮਲਦੀਪ ਨਾਲ।
ਮੈਂ ਸ਼੍ਰੋਮਣੀ akali dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਰਿਹਾਇਸ਼ ਤੇ ਕੁਝ ਜਿਹੜੇ ਅਕਾਲੀ ਆਗੂ ਨੇ, ਸੀਨੀਅਰ ਅਕਾਲੀ ਆਗੂ ਨੇ, ਉਹ ਇੱਥੇ ਪਹੁੰਚੇ ਸਨ। ਕਾਰਜਕਾਰੀ ਪ੍ਰਧਾਨ balwinder singh bhundar ਹੋਣ, ਜਨਮੇਜਰ ਸਿੰਘ ਸੇਖੋਂ ਹੋਣ, ਡਾਕਟਰ ਦਲਜੀਤ ਸਿੰਘ ਚੀਮਾ ਹੋਣ, ਹੀਰਾ ਸਿੰਘ ਗਾਬੜੀਆ ਹੋਣ, ਗੁਲਜ਼ਾਰ ਸਿੰਘ ਰਣੀਕੇ ਹੋਣ, ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਹੋਣ, ਵੱਖ-ਵੱਖ ਜਿਹੜੇ ਅਕਾਲੀ ਆਗੂ ਨੇ ਉਹ ਇਸ ਸਮੇਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਰਿਹਾਇਸ਼ ਤੇ ਪਹੁੰਚੇ ਸਨ। ਤਕਰੀਬਨ ਇੱਕ ਘੰਟੇ ਤੋਂ ਲੈ ਕੇ ਡੇਢ ਘੰਟੇ ਦੇ ਆਸ-ਪਾਸ ਜਿਹੜੀ ਕਿ ਲਗਭਗ ਕਹਿ ਸਕਦੇ ਬੈਠਕ ਹੋਈ, ਜਿਸ ਬੈਠਕ ਦੇ ਵਿੱਚ ਕਹਿ ਸਕਦੇ ਆ ਮੌਜੂਦਾ ਜੋ ਸ਼੍ਰੋਮਣੀ akali dal ਦੇ ਸਿਆਸੀ ਰਾਜਨੀਤਿਕ ਤੌਰ ਤੇ ਹਾਲਾਤ ਬਣੇ ਹੋਏ ਨੇ, ਉਹਨਾਂ ਨੂੰ ਲੈ ਕੇ ਜੋ ਜਾਣਕਾਰੀਆਂ ਨਿਕਲ ਕੇ ਆ ਰਹੀਆਂ ਨੇ ਕਿ ਅੰਦਰ ਚਰਚਾ ਹੋਈ ਹੋ ਸਕਦੀ ਆ ਅੰਦਰ ਦੀ ਬੈਠਕ ਦੇ ਵਿੱਚ। ਹਾਲਾਂਕਿ ਜਿਸ ਸਮੇਂ ਕਾਰਜਕਾਰੀ ਪ੍ਰਧਾਨ balwinder singh bhundar ਬਾਹਰ ਆਏ, ਗੁਲਜ਼ਾਰ ਸਿੰਘ ਰਣੀਕੇ ਬਾਹਰ ਆਏ ਜਾਂ ਕਿਸੇ ਦੇ ਹੀਰਾ ਸਿੰਘ ਗਾਬੜੀਆ ਬਾਹਰ ਆਏ, ਜਨਮੇਜਰ ਸਿੰਘ ਸੇਖੋਂ ਬਾਹਰ ਆਏ, ਤਾਂ ਉਹਨਾਂ ਨੇ ਗੱਲਬਾਤ ਕਰਨ ਤੋਂ ਤਾਂ ਗਰੇਜ਼ ਕੀਤਾ, ਜਿਸ ਤੋਂ ਸਿੱਧੇ ਤੌਰ ਤੇ ਲੱਗ ਰਿਹਾ ਸੀਗਾ ਕਿ ਅੱਜ ਦੀ ਇਸ ਬੈਠਕ ਦੇ ਵਿੱਚ ਜ਼ਰੂਰ ਕੁਝ ਨਾ ਕੁਝ ਚਰਚਾ ਜਿਹੜੀ ਕਿ ਹੋਈ ਹੋ ਸਕਦੀ ਹੈ, ਕਿਉਂਕਿ ਬਗਾਵਤ ਤੋਂ ਬਾਅਦ, ਕਿਉਂਕਿ ਬੀਤੇ ਦਿਨੀ ਸ਼੍ਰੋਮਣੀ akali dal ਦੇ ਵਿੱਚ ਵੱਖ-ਵੱਖ ਲੀਡਰਾਂ ਨੇ ਜੋ ਬਗਾਵਤ ਕਰਨੀ ਸ਼ੁਰੂ ਕੀਤੀ ਸੀਗੀ ਕਿ ਅੰਤਰਿਮ ਕਮੇਟੀ ਦਾ ਜੋ ਫੈਸਲਾ ਸੀਗਾ ਉਸ ਫੈਸਲੇ ਨੂੰ ਲੈ ਕੇ ਉਹ ਅਕਾਲੀ ਆਗੂ ਸਹਿਮਤ ਨਹੀਂ ਸਨ, ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਬਿਆਨ ਜਾਰੀ ਕੀਤੇ, ਚਿੱਠੀਆਂ ਜਾਰੀ ਕੀਤੀਆਂ ਅਤੇ ਹੁਣ ਤੱਕ ਉਹ ਚਿੱਠੀਆਂ ਤੇ ਬਿਆਨ ਲਗਾਤਾਰ ਜਾਰੀ ਹੋ ਰਹੇ ਨੇ, ਜਿਸ ਤੋਂ ਬਾਅਦ ਜੋ ਸ਼੍ਰੋਮਣੀ akali dal ਦੀ ਪਾਰਲੀਮੈਂਟਰੀ ਬੋਰਡ ਦੀ ਬੈਠਕ ਹੈ, ਉਹ ਇੱਕ ਬੈਠਕ ਬੁਲਾਈ ਗਈ। ਹਾਲਾਂਕਿ ਉਹ ਬੈਠਕ ਕਿਸ ਸਥਾਨ ਤੇ ਹੋਈ ਚੰਡੀਗੜ੍ਹ ਦੇ ਵਿੱਚ, ਇਸ ਨੂੰ ਲੈ ਕੇ ਹਜੇ ਤੱਕ ਪੁਸ਼ਟੀ ਨਹੀਂ ਹੋਈ ਹੈ, ਪਰ ਉਹ ਬੈਠਕ ਹੋਈ। ਉਸ ਬੈਠਕ ਦੇ ਵਿੱਚ ਸਿੱਧੇ ਤੌਰ ਤੇ ਫੈਸਲਾ ਲਿਆ ਗਿਆ ਕਿ ਜੇਕਰ ਕੋਈ ਅਨੁਸ਼ਾਸਨ ਭੰਗ ਕਰੇਗਾ ਪਾਰਟੀ ਦੇ ਵਿੱਚ ਤਾਂ ਉਸ ਦੇ ਵਿਰੁੱਧ ਅਨੁਸ਼ਾਸਨਿਕ ਕਮੇਟੀ ਜਿਹੜੀ ਕਿ ਕਾਰਵਾਈ ਕਰੇਗੀ ਅਨੁਸ਼ਾਸਨ ਭੰਗ ਕਰਨ ਦੇ ਸਬੰਧ ਦੇ ਵਿੱਚ। ਅਤੇ ਸਿੱਧੇ ਤੌਰ ਤੇ ਕਿਹਾ ਕਿ ਜੇਕਰ ਕੋਈ ਵੀ ਵਰਕਰ, ਕੋਈ ਵੀ ਆਗੂ ਆ, ਉਸਨੇ ਆਪਣਾ ਪੱਖ ਰੱਖਣਾ ਤਾਂ ਉਹ ਪਾਰਟੀ ਪਲੇਟਫਾਰਮ ਤੇ ਆਪਣਾ ਪੱਖ ਰੱਖੇ, ਪਾਰਟੀ ਪਲੇਟਫਾਰਮ ਤੋਂ ਬਾਹਰ ਜਾ ਕੇ ਜਨਤਕ ਤੌਰ ਤੇ ਪੱਖ ਨਾ ਰੱਖੇ, ਜਿਸ ਦੇ ਨਾਲ ਪਾਰਟੀ ਦੇ ਵਿੱਚ ਅਨੁਸ਼ਾਸਨ ਆ ਉਹ ਭੰਗ ਹੁੰਦਾ। ਅਤੇ ਜਿਨ੍ਹਾਂ ਲੋਕਾਂ ਵੱਲੋਂ ਜੋ ਸਟੇਟਮੈਂਟਾਂ ਦਿੱਤੀਆਂ ਗਈਆਂ, ਬਿਆਨ ਦਿੱਤੇ ਗਏ ਜਾਂ ਕਿਸੇ ਦੇ ਵੀਡੀਓ ਜਾਰੀ ਕੀਤੀਆਂ ਗਈਆਂ, ਉਹ ਸਾਰਾ ਕੁਝ ਜੋ ਅੱਜ ਪਾਰਲੀਮੈਂਟਰੀ ਬੋਰਡ ਨੇ ਕਹਿ ਦਿੱਤਾ ਕਿ ਉਹ ਸਾਰਾ ਡਾਟਾ ਜੋ ਅਨੁਸ਼ਾਸਨ ਕਮੇਟੀ ਕੋਲ ਭੇਜਿਆ ਜਾਏਗਾ ਅਤੇ ਅਨੁਸ਼ਾਸਨਿਕ ਕਮੇਟੀ ਜਿਹੜੀ ਕਾਰਨ ਦੱਸੋ ਨੋਟਿਸ ਜਾਰੀ ਕਰੇਗੀ ਅਤੇ ਉਹਨਾਂ ਸਾਰੇ ਆਗੂਆਂ ਤੋਂ ਜਵਾਬ ਮੰਗੇ ਜਾਣਗੇ ਕਿ ਤੁਸੀਂ ਇਸ ਤਰੀਕੇ ਦੇ ਜ਼ਰੀਏ ਕਿਉਂ ਬਿਆਨ ਦਿੱਤੇ। ਜਿਸ ਤੋਂ ਬਾਅਦ ਕਹਿ ਸਕਦੇ ਇਹ ਬੈਠਕ ਜਿਹੜੀ ਹੋਈ ਆ, ਉਸ ਬੈਠਕ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਬਗਾਵਤ ਤੋਂ ਬਾਅਦ ਇੱਕ ਅਚਾਨਕ ਬੈਠਕ ਹੋਣਾ ਤੇ ਉਸ ਬੈਠਕ ਦੇ ਸਬੰਧ ਵਿੱਚ ਕੋਈ ਵੀ ਅਕਾਲੀ ਲੀਡਰ ਵੱਲੋਂ ਆਪਣਾ ਬਿਆਨ ਨਾ ਜਨਤਕ ਕਰਨਾ ਤਾਂ ਕਿਤੇ ਨਾ ਕਿਤੇ ਸਵਾਲ ਬਹੁਤ ਖੜੇ ਸਾਰੇ ਬਹੁਤ ਸਾਰੇ ਖੜੇ ਹੁੰਦੇ ਨੇ ਕਿ ਇਸ ਬੈਠਕ ਦੇ ਵਿੱਚ ਜਾਂ ਇਸ ਮਿਲਣੀ ਦੇ ਵਿੱਚ ਕੀ ਕੁਝ ਚਰਚਾ ਹੋਈ, ਕਿਉਂਕਿ ਕੱਲ ਨੂੰ ਜਿੱਥੇ ਜੋ ਤਾਜਪੋਸ਼ੀ ਆ, ਦਸਤਾਰਬੰਦੀ ਹੋਣੀ ਆ ਜਥੇਦਾਰ ਨੇ ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਇਹ ਉਹਨਾਂ ਦੀ ਜਿਹੜੀ ਦਸਤਾਰਬੰਦੀ ਹੋਣੀ ਆ, ਉਸ ਤੋਂ ਪਹਿਲਾਂ ਲਗਾਤਾਰ ਜੋ ਵੱਖ-ਵੱਖ ਆਗੂ ਨੇ ਉਹ ਇਸ ਜਿਹੜੀਆਂ ਜ਼ਿੰਮੇਵਾਰੀਆਂ ਦਾ, ਇਹਨਾਂ ਸੇਵਾਵਾਂ ਦਾ ਵਿਰੋਧ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਕਹਿ ਸਕਦੇ ਸ਼੍ਰੋਮਣੀ akali dal ਦੀ ਲੀਡਰਸ਼ਿਪ ਜਿਹੜੀ ਲਗਾਤਾਰ ਇਸ ਫੈਸਲੇ ਦੇ ਵਿੱਚ ਹੱਕ ਦੇ ਵਿੱਚ ਕਈ ਜਿਹੜੇ ਲੀਡਰ ਨੇ ਉਹ ਡਟੇ ਹੋਏ ਨੇ, ਪਰ ਅੰਦਰ ਜੋ ਬੈਠਕ ਹੋਈ, ਅੰਦਰ ਲਗਾਤਾਰ ਡੇਢ ਦੋ ਘੰਟੇ ਜੋ ਲਗਭਗ ਬੈਠਕ ਚੱਲੀ, ਉਸ ਬੈਠਕ ਦੇ ਵਿੱਚ ਕੁਝ ਫੈਸਲੇ ਲਏ ਹੋ ਸਕਦੇ ਨੇ ਜਾਂ ਕਹਿ ਸਕਦੇ ਆ ਅਗਲੀ ਰੂਪਰੇਖਾ ਲਿਖੀ ਗਈ ਹੈ ਕਿ ਜੋ ਮੌਜੂਦਾ ਹਾਲਾਤ ਬਣੇ ਹੋਏ ਨੇ ਉਹਨਾਂ ਹਾਲਾਤਾਂ ਦੇ ਵਿੱਚੋਂ ਕਿਸ ਤਰੀਕੇ ਦੇ ਜ਼ਰੀਏ ਨਿਕਲਣਾ ਅਤੇ ਬਾਕੀ ਦੇ ਲੀਡਰਾਂ ਨੂੰ ਕਿਸ ਤਰੀਕੇ ਦੇ ਜ਼ਰੀਏ ਕੰਟਰੋਲ ਕਰਨਾ।
ਠੀਕ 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 ਹੈ, ਠੀਕ ਹੈ ਕਮਲ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਤਸਵੀਰਾਂ ਦਿਖਾਉਣ ਦੇ ਲਈ, ਜਾਣਕਾਰੀ ਸਾਂਝੀ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।